ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel KIRAT dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਨਾਲ ਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਜਾਨਵਰ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਦੋਨੋਂ ਸੂਏ ਸਵਾਏ ਨਾਗ ਆ, ਆਏ ਦੋ ਟਾਈਮ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਸੌਦਾ ਤੁਸੀਂ ਕਰਨਾ ਵਾ, ਪ੍ਰਪਜਨ ਜਾਂ ਤੁਹਾਨੂੰ ਬਾਈ ਤੋਂ ਲੈ ਕੇ ਦੇ ਦਿੰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ ਬਾਈ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਦੋ ਵੈੜਾਂ ਤੇ ਇੱਕ ਆਹ ਬੱਕਰਾ ਵਿਕਾਊ ਆ।
ਹਾਂਜੀ, ਇੱਕ ਬੱਕਰਾ ਬਾਈ ਜੀ।
ਠੀਕ ਆ ਜੀ, ਵੱਡੀ ਵੈੜ ਸ਼ੁਰੂ ਕਰ ਬਾਈ ਆਹ।
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਹੈ, ਜਿੱਥੋਂ ਆਪਾਂ ਲਿਆਂਦੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਗੱਬਨ ਚ ਰਹਿ ਗਏ, ਚੌਂ ਪੰਜਾਂ ਮਹੀਨਿਆਂ ਦਾ ਵੈੜ ਦੱਬਾ ਕੱਢ ਗਈ।
ਠੀਕ ਹੈ ਜੀ।
ਹਾਂਜੀ, ਹੁਣ ਉਹਨਾਂ ਨੇ ਦੱਸਣ ਮੁਤਾਬਕ ਵੀ ਪੰਦਰਾਂ ਅਠਾਰਾਂ ਦਿਨ ਹੋ ਗਏ ਨੂੰ ਬਣੀ ਨੂੰ।
ਠੀਕ ਹੈ ਜੀ।
ਹਾਂਜੀ, ਤੇ ਅੱਠ ਕਿਲੋ ਦੁੱਧ ਪੂਰਾ ਨੈਟ ਤਿਆਰ ਆ।
ਕੰਡੇ ਵਾਲਾ।
ਕੰਡੇ ਵਾਲਾ ਵੈੜ ਵੱਡੀ ਵੱਡੀ ਬਹੁਤ ਆ ਬਾਈ, ਜੇ ਵੈੜ ਮੰਨ ਲਾ ਵੀ ਗੱਭਣਾ ਰਹਿ ਜੇ ਹਨਾ, ਸਵਾ ਡੂਢ ਲੱਖ ਰੁਪਏ ਦੀ ਆ।
ਹਾਂਜੀ, ਹਾਂ, ਦਿਸੀ ਜਾਂਦੀ, ਬਹੁਤ ਵੱਡੀ ਆ।
ਹਾਂਜੀ ਬਾਈ।
ਤੋਰ ਨਹੀਂ ਮਾੜੀ ਜੀ।
ਥਣਾ ਥੁਣਾ ਵੱਲੋਂ ਪੂਰੀ ਚੁਆਈ ਚੁਈ ਦੀ ਪੂਰੀ ਸਾਫ ਆ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਵੱਡੀ ਵੱਡੀ ਵੈੜ ਬਹੁਤ ਆ ਗਈ, ਸਮਝ ਭਲੀ ਵੀ ਚੰਗੀ ਆ ਗਈ। ਬਾਈ ਦੱਸਦਾ ਜਿਹੜੇ ਵੀਰਾਂ ਤੋਂ ਲਈ ਸੀਗੀ, ਉਹ ਕਹਿੰਦੇ ਵੀ ਅਸੀਂ ਰਹੇ ਗੱਭਣ ਚ ਤੇ ਪੰਜਾਂ ਛੇਵੇਂ ਦੱਬਾ ਕੱਢ ਗਈ ਇਹ। ਜੇ ਦੁੱਧ ਆ ਇਸ ਟਾਈਮ ਕੰਡੇ ਵਾਲਾ ਅੱਠ ਕਿੱਲੋ ਆ। ਵੱਡੀ ਵੱਡੀ ਤੇ ਵੇਲੋ ਵੱਡੀ ਬਹੁਤ ਆ, ਪਲੀ ਪੁਲੀ ਬਹੁਤ ਆ ਗਈ, ਕੋਈ ਲਿੱਸੀ ਫਿੱਕੀ ਨਹੀਂ, ਵਜਨ ਬਹੁਤ ਆ। ਜੇ ਇਹ ਨਵਾਈ ਹੁੰਦੀ ਕਬੂਤਰ ਦਾ ਬੱਚਾ ਹੀ ਲੱਗਣੀ ਸੀਗੀ, ਪਰ ਤੁਹਾਨੂੰ ਪਤਾ ਹੀ ਨਹੀਂ ਟਾਈਮ ਲੱਗਿਆ ਬਾਈ ਦਾ, ਨਵਾਈ ਨਹੀਂ ਗਈ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਗਏ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਥਣਾ ਥਾਣਾ ਤੁਹਾਨੂੰ ਨੇੜੇ ਦਿਖਾ ਦਿੰਦੇ ਆਗੇ, ਤੁਸੀਂ ਵੇਖ ਸਕਦੇ ਹੋ ਜੀ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ ਪੂਰੇ ਦਸ ਵੱਜ ਰਹੇ ਆਗੇ ਤੇ ਸ਼ਾਮ ਦੇ ਚਾਹੀ ਸਾਰਾ ਦਿਨ ਹੀ ਪਿਆ। ਸ਼ਾਮ ਤਾਂ ਇਹਦਾ ਹਵਾਨਾ ਵੱਢ ਦੇ ਸਾਰੀਆਂ ਨੇ ਕੱਢ ਕੇ ਖੜਨਾ ਵਾ, ਛਾਂ ਜਮਾਂ ਭਰ ਲੈਣਾ ਹਵਾਨਾ ਨੇ। ਥਣਾ ਸਾਈਜ਼ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਚਾਰ ਹੀ ਥਣ ਆਗੇ, ਮੋਟਾ ਹੱਥੀ ਚੁਆਈ ਵਾਲਾ ਮੱਝਾਂ ਵਰਗਾ ਥਣ ਲੱਗਿਆ ਹੋਇਆ। ਵਜਨ ਬਹੁਤ ਆ, ਵੱਡੀ ਬਹੁਤ ਆ ਗਈ, ਕੋਈ ਲਿੱਸੀ ਫਿੱਕੀ ਨਹੀਂ, ਫੇਸ ਕੁਆਲਿਟੀ ਚੰਗੀ ਆ, ਬੋਦੀ ਆ ਗਈ। ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਤਿਆਰ ਹੋਈ ਬੈਠ ਤੁਹਾਨੂੰ ਪਤਾ ਰਹੇਗੀ, ਪਸ਼ੂ ਰਹਿੰਦੇ ਹੀ ਆਏ ਆ, ਰਹਿੰਦੇ ਰਹਿਣਾ ਹੀ ਇਹਨਾਂ ਨੇ, ਕਿਉਂਕਿ ਜੇ ਆਪਾਂ ਟੀਕਾ ਭਰਾਵਾਂਗੇ ਤੇ ਫਿਰ ਹੀ ਰਹਿਣਾ, ਤੇ ਗਾਂਹ ਵੱਛੀ ਵੀ ਗਾਂਹ ਆਪਾਂ ਬਣਾਵਾਂਗੇ ਤੇ ਫਿਰ ਹੀ ਰਹਿਣਾ ਵਾ। ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਚਿੱਟੇ ਵਿੱਚ ਕਾਲੇ ਡੱਬ ਆ ਗਏ ਬਰੀਕ ਬਰੀਕ, ਜਾਤ ਬਰੀਡ ਬਹੁਤ ਆ ਗਈ, ਵਜਨ ਬਹੁਤ ਆ, ਕੱਦ ਕਾਠ ਬਹੁਤ ਆ। ਥਣਾ ਸਾਈਜ਼ ਤੁਹਾਨੂੰ ਫੇਰ ਨੇੜ ਤੋਂ ਵਿਖਾ ਦਿੰਦਾ ਵਾ। ਮੁੱਲ ਬਾਈ ਇਹਦਾ?
ਮੁੱਲ ਬਾਈ ਪੈਂਤੀ ਕਰਾ ਲਓ, ਚਾਲੀ ਚਾਲੀ ਕਰਾ ਲਓ, ਬੱਤੀ ਹਜ਼ਾਰ ਦੀ ਆਪਾਂ ਦੇਣੀ ਆ।
ਠੀਕ ਆ ਜੀ।
ਹਾਂਜੀ ਬਾਈ।
ਲਓ ਦੋਸਤੋ, ਜਾਇਜ਼ ਡਿਮਾਂਡ ਆ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਹੈਗੀ ਆਪਾਂ। ਉਹਦਾ ਅੱਠ ਕਿਲੋ ਕੰਡੇ ਵਾਲੀ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ ਭਲਾ ਪੰਜ ਟਾਈਮ ਤੇ ਚੋ ਕੇ ਲਿਜਾ ਸਕਦੇ ਹੋ। ਬੱਤੀ ਹਜ਼ਾਰ ਦੀ ਮੈਂ ਕਿਹਾ ਦੇਣੀ ਆ ਕਿ ਵਿੱਚੋਂ ਕੋਈ ਛੋਟ ਛੱਪਾ ਤੁਹਾਨੂੰ ਫਿਰ ਵੀ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਜੀ। ਵੱਡੀ ਬਹੁਤ ਆ, ਕੋਈ ਛੋਟੀ ਜਿਹੀ ਮੰਨ ਕੇ ਨਾ ਜੋ ਫੁੱਲ ਵੱਡੀਆਂ ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਹੈਗੀ, ਨਿੱਕੀ ਜਿਹੀ ਨਹੀਂ ਗੀ।
ਤੇ ਰਹਿੰਦੀਆਂ ਜੇ ਰਹਿ ਗਈ ਤਾਂ ਸਵਾ ਡੂਢ ਲੱਖ ਦੀ ਵੈੜ ਤਿਆਰ ਹੋ ਜਾਣੀ ਹੈਗੀ। ਅੱਜ ਤੁਹਾਨੂੰ ਵੱਛੀਆਂ ਦੇ ਭਾਅ ਮਿਲ ਜਾਣੀ ਹੈਗੀ। ਇਹ ਤੀਹ ਤੀਹ ਹਜ਼ਾਰ ਦੀਆਂ, ਪੱਚੀ ਪੱਚੀ ਦੇ ਵੱਛੀਆਂ ਵਿਕ ਜਾਂਦੀਆਂ ਤੇ ਬੱਤੀ ਅੱਠ ਕਿਲੋ ਦੁੱਧ ਮਿਲ ਜਾਣਾ ਵਾ ਤੇ ਨਾਲੇ ਫੁੱਲ ਵੱਡੀ ਪਲੀ ਪਲਾਈ ਤੁਹਾਨੂੰ ਵੈੜ ਮਿਲ ਜਾਣੀ ਆ। ਦੋ ਨੰਬਰ ਤੇ ਬਾਈ ਸਿੰਘਾਂ ਵਾਲੀ ਦੇ।
ਇਹਨੂੰ ਬਾਈ ਜੀ ਦੂਜਾ ਸੂਆ ਸੂਈ ਵੀ ਲਗਭਗ ਇੱਕ ਮਹੀਨਾ ਹੋ ਗਿਆ, ਇਹਦੀ ਗੱਭਣ ਦੀ ਵੀਡੀਓ ਹੈਗੀ ਆਪਣੇ ਕੋਲੇ, ਤੇ ਜਮਾਂ ਜਦੋਂ ਤਿਆਰ ਸੀਗਾ ਨਾ ਉਹ ਵੀਡੀਓ ਹੈਗੀ ਇਹਦੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਆ ਬਾਈ,
ਮੇਰੇ ਕੋਲੇ ਥੋੜਾ ਜਿਹਾ ਉੱਪਰਾ ਕਰਕੇ ਦੁੱਧ ਤਾਂ ਦਸ ਕਿਲੋ ਸੀ, ਹੁਣ ਇਹਦੇ ਹੇਠਾਂ ਬਾਈ ਸੱਤ ਕਿਲੋ ਦੁੱਧ ਆ।
ਠੀਕ ਆ ਜੀ।
ਹਾਂਜੀ ਆ ਹਾਂਜੀ ਬਾਈ ਦੋ ਚੋਲੇ ਆ ਨਾ ਕਬੈਣੀ ਵਾਲੇ ਥਾਂ ਚ ਬਾਈ ਮਗਰਲੇ ਚ ਪੰਜ ਸੱਤ ਧਾਰਾਂ ਘੱਟ ਆ ਦੂਜੇ ਦੇ ਮੁਕਾਬਲੇ, ਕੋਈ ਭੂਰ ਨਹੀਂ ਛੱਟਾ ਨਹੀਂਗਾ, ਦੋ ਗਾਵਾਂ ਦੇ ਆਪਣੇ ਭੂਰ ਛੱਟਾ ਹੈ ਨਹੀਂਗਾ।
ਕੰਡੇ ਵਾਲ ਦੋ ਟਾਈਮ ਚੋਲਵੇ। ਠੀਕ ਆ ਜੀ, ਠੀਕ ਆ ਜੀ।
ਹਾਂਜੀ ਬਾਈ ਮੈਂ ਨਾ ਮਤਲਬ ਹੀ ਨਹੀਂ ਬਾਈ ਯਾਰ।
ਕੱਢ ਦੇ ਸਿੰਘਾਂ ਸੁੰਗਾਂ ਦਾ ਬਾਈ। ਠੀਕ ਆ ਜੀ। ਲਓ ਜੀ ਦੋਸਤੋ, ਬਾਈ ਆਂਦਾ ਮਹੀਨੇ ਦਾ ਸੂਆ ਆਪਣੀ ਗਾਰੰਟੀ ਆ, ਆਪਣੇ ਕੋਲ ਇਹਦੀ ਗੱਭਣ ਦੀ ਵੀਡੀਓ ਹੈਗੀ ਆ, ਸਿੰਘ ਤੁਹਾਨੂੰ ਦਿਸਦਾ ਹੀ ਆਗੇ। ਇੱਕ ਥਣ ਚੋਂ ਬਾਈ ਕਹਿੰਦਾ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਆ ਪੰਜ ਕੁ, ਚਲੋ ਇੰਨੇ ਪੰਜ ਤੱਕ ਆਂਦੀਆਂ ਵੀ ਕੀ ਆ, ਬਾਕੀ ਇਹਦੇ ਪਸੰਦ ਆਉਣੀ ਆ ਉਸੇ ਨੇ ਬਾਈ ਨਾਲ ਗੱਲ ਕਰਨੀ ਆ। ਦੁੱਧ ਸੀਗਾ ਦਸ ਕਿੱਲੋ, ਬਾਈ ਕਹਿੰਦਾ ਪਰ ਮੇਰੇ ਕੋਲ ਉਪਰਾ ਕਰ ਗਈ ਵੈੜ, ਕਰਾਓ ਸੰਗਾ ਦੁੱਧ ਹੋ ਗਿਆ ਚਿੱਟਾ ਮੱਝਾਂ ਵਰਗਾ ਤੇ ਫੈਂਟ ਫੁੱਟ ਦੀ ਚੰਗੀ ਆਊਗੀ। ਪੂਰ ਛਿੱਟੇ ਦੀ ਬਾਈ ਕਹਿੰਦਾ ਆਪਣੇ ਦੋਨਾਂ ਵੜੇ ਦੇ ਥਣਾਂ ਦੀ ਗਾਰੰਟੀ ਹੋਊਗੀ। ਜਿਹੜੀ ਗੱਲ ਆ ਤੁਹਾਨੂੰ ਦੱਸਦੀ ਆ, ਇਮਾਨਦਾਰ ਵੀਰ ਆ, ਕੋਈ ਉਹ ਜਿਹੀ ਗੱਲ ਨਹੀਂ ਗੀ। ਸੱਤ ਕਿਲੋ ਦੇ ਕੰਡੇ ਵਾਲਾ ਤੁਸੀਂ ਬਾਈ ਦੇ ਘਰੇ ਆ ਤਾਂ ਦੋ ਟਾਈਮ ਭਲਾ ਚਾਰ ਟਾਈਮ ਤੁਸੀਂ ਜ਼ਰੂਰ ਚੋ ਲੈਣਾ ਵਾ। ਤੇ ਮੁੱਲ ਬਾਈ ਇਹਦਾ
ਇਹਦਾ ਚੌਦਾਂ ਹਜ਼ਾਰ ਰੁਪਏ ਬਾਈ।
ਵਿੱਚੋਂ ਕੋਈ ਛੋਟ ਛੱਪਾ ਲੈ ਲਓ, ਜਮਾਂ ਜਾਇਜ਼ ਭਾਅ ਵਾ, ਬੱਚੇ ਨਾਲੋਂ ਛੋਟਾ ਭਾਅ ਚੌਦਾਂ ਹਜ਼ਾਰ ਰੁਪਈਆ, ਵਿੱਚੋਂ ਫਿਰ ਵੀ ਤੁਹਾਨੂੰ ਕੋਈ ਛੋਟ ਛੱਪਾ ਹੋ ਜਾਊਗਾ।
ਹਾਂ ਹੋ ਜਾਊਗਾ ਬਾਈ।
ਚਾਰ ਹੀ ਥਣ ਆ ਗਈ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਮੇਨ ਗੱਲ ਆ ਵੀ ਗਰਮੀ ਗਰਮੀ ਤੁਸੀਂ ਸਮਝੋ ਤੁਸੀਂ ਮੱਝ ਹੀ ਲੈ ਲਈ ਇੱਕ ਹਿਸਾਬ ਨਾਲ ਚੌਦਾਂ ਹਜ਼ਾਰ ਰੁਪਈਏ 'ਚ, ਕਿਉਂਕਿ ਜਿੱਤੋਂ ਕੋਲ ਮੱਝ ਮੱਝ ਵੀ ਪੰਜਾਹ ਪਚਵੰਜਾ ਹਜ਼ਾਰ ਤੋਂ ਘੱਟ ਨਹੀਂ ਆਉਂਦੀ ਗੀ ਪੰਜ ਛੇ ਕਿੱਲੋ ਵਾਲੀ, ਤੇ ਬਾਈ ਤੁਹਾਨੂੰ ਪੰਜ ਛੇ ਕਿੱਲੋ ਵਾਲੀ ਗਾਂ ਚੌਦਾਂ ਹਜ਼ਾਰ ਰੁਪਈਏ ਦੇਈ ਜਾਂਦਾ ਵਾ। ਇਹ ਤੋਂ ਸਸਤਾ ਤਾਂ ਮੈਂ ਤਾਂ ਨਹੀਂ ਕੋਈ ਪਸ਼ੂ ਦੇ ਦੂਗਾ। ਜਮਾਂ ਜਾਇਜ਼ ਮੁੱਲ ਚੌਦਾਂ ਹਜ਼ਾਰ ਰੁਪਈਆ, ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲਿਓ ਜੀ। ਇੱਕ ਬੱਕਰਾ ਬਾਈ ਆਹ।
ਹਾਂਜੀ
ਹਾਂਜੀ, ਬੱਕਰੇ ਬਾਰੇ ਦੱਸ ਦੇਗੇ ਬਾਈ।
ਇਹਦੀ ਉਮਰ ਹੈਗੀ ਬਾਈ ਛੇ ਸੱਤ ਮਹੀਨੇ, ਪਿਓਰ ਬੀਟਲ ਆ ਜੀ, ਦੰਦਾਂ ਦਾ ਖੀਰਾ ਹਜੇ।
ਠੀਕ ਆ ਜੀ, ਠੀਕ ਆ ਜੀ,
ਹਾਂਜੀ ਵੀ ਆਪਣਾ ਖੱਸੀ ਨਹੀਂ ਕਰਾਇਆ ਇਹ।
ਠੀਕ ਆ ਜੀ,
ਹਾਂਜੀ ਰੇਟ ਇਹਦਾ ਬਾਈ ਜੀ ਤੇਰਾਂ ਹਜ਼ਾਰ ਰੁਪਈਆ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਮੈਨੂੰ ਤਾਂ ਬੜੀ ਜਾਣਕਾਰੀ ਨਹੀਂ ਕਿ ਬੀਟਲ ਨਸਲ ਦਾ ਬਾਈ ਕਹਿੰਦਾ ਇਹ ਦੰਦੋਂ ਇਹ ਖੀਰਾ ਵਾ, ਖੱਸੀ ਹਜੇ ਬਾਈ ਕਹਿੰਦਾ ਕਰਾਇਆ ਨੀਗਾ, ਕੱਦ ਕਾਠ ਚੰਗਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਬਾਈ ਖੜੀ ਮਾੜਾ ਜਿਹਾ ਬਰਾਬਰ ਜੇ ਆ ਬਾਈ ਦੇ ਉਹਦੇ ਦੇਖ ਲਓ, ਬਾਈ ਦੇ ਗੋਡੇ ਤੋਂ ਉੱਪਰ ਆਉਂਦਾ ਇਹ, ਤੁਸੀਂ ਵੇਖ ਸਕਦੇ ਹੋ।
ਸੋਹਣਾ ਮੂੰਹ ਮੱਥਾ ਬਾਈ, ਕੰਨ ਕੁੰਨ ਬਹੁਤ ਲੰਬੇ ਆ।
ਸੋਹਣਾ ਮੂੰਹ ਮੱਥਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ ਇਹਦੀ। ਦੰਦੋਂ ਖੀਰਾ ਬਾਈ ਕਹਿੰਦਾ ਇਹ, ਕੱਦ ਕਾਠ ਚੰਗਾ, ਢਾਂਚਾ ਚੰਗਾ, ਜਮਾਂ ਜੈਡ ਬਲੈਕ ਆਗਾ ਇਹ ਬੱਕਰਾ, ਜਿਹਦਾ ਮੁੱਲ ਹੈਗਾ ਤੇਰਾਂ ਹਜ਼ਾਰ ਰੁਪਈਆ। ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹਨੂੰ ਵੀ ਖਰੀਦ ਸਕਦੇ ਹੋਗੇ। ਅੱਜ ਦੇ ਵੀਡੀਓ 'ਚ ਬਾਈ ਆਉਣ ਦੇ ਤਿੰਨ ਤਿੰਨ ਨਗ ਸੀਗੇ। ਇੱਕ ਆਹ ਫੁੱਲ ਵੱਡੀ ਜਾਦਲ ਵੈੜ, ਮੁੱਲ ਸਰ ਬੱਤੀ ਹਜ਼ਾਰ ਰੁਪਈਆ, ਅੱਠ ਤੇ ਕੰਡੇ ਵਾਲਾ, ਤੇ ਇੱਕ ਆਹ ਤੋਕੜ ਵੈੜ ਆ ਗਈ, ਉਹ ਮਹੀਨੇ ਦੀ ਸੂਈ ਵੈੜ ਸੌਰੀ, ਦੁੱਧ ਥੱਲੇ ਸੱਤ ਕਿੱਲੋ ਬਾਈ ਦਾ, ਮੈਂ ਦਸ ਕਿੱਲੋ ਚੋ ਕੇ ਲਿਆ ਸੀ, ਆਪਣੇ ਕੋਲ ਉਪਰਾ ਕਰ ਗਈ ਆ। ਮੁੱਲ ਸਿਰਫ ਚੌਦਾਂ ਹਜ਼ਾਰ ਰੁਪਈਆ, ਜਮਾਂ ਨਿੱਕੇ ਨਿੱਕੇ ਭਾਅ ਬਾਈ ਦੇ ਅੱਜ ਵੱਛੀਆਂ ਵਾਲੀ ਲੈਣ ਦੇਣ ਵਾਲੀ। ਤੇ ਇੱਕ ਆਹ ਬੀਟਲ ਬੱਕਰਾ ਵਾ, ਮੁੱਲ ਜੀ ਦਾ ਤੇਰਾਂ ਹਜ਼ਾਰ ਰੁਪਈਆ, ਦੰਦੋਂ ਖੀਰਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।